ਸੰਗਤ ਜੀ, ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਕਿ ਆਪਣੇ ਬੱਚਿਆਂ ਲਈ ਨਾ ਇੱਕ ਅਰਦਾਸ ਜ਼ਰੂਰ ਕਰਿਆ ਕਰੋ। ਤੁਸੀਂ ਅਰਦਾਸ ਕਰਦੇ ਹੋਵੋਗੇ, ਮੈਂ ਨਹੀਂ ਕਹਿੰਦੀ ਕਿ ਤੁਸੀਂ ਨਹੀਂ ਕਰਦੇ, ਅਰਦਾਸ ਆਪਾਂ ਸਾਰੇ ਕਰਦੇ ਆ, ਪਰ ਅਰਦਾਸ ਦੇ ਵਿੱਚ ਨਾ ਮੈਂ ਵੀ ਇਹ ਗਲਤੀ ਕਰਦੀ ਸੀ, ਕਦੇ ਬਾਬਾ ਜੀ ਸਾਨੂੰ ਆਹ ਦੇ ਦਿਓ, ਬਾਬਾ ਜੀ ਸਾਨੂੰ ਉਹ ਦੇ ਦਿਓ। ਪਰ ਆਪਣੇ ਬੱਚਿਆਂ ਲਈ ਔਰ ਆਪਣੇ ਪਰਿਵਾਰ ਲਈ ਇੱਕੋ ਚੀਜ਼ ਮੰਗਿਆ ਕਰੋ, ਜਿਹਦੇ ਨਾਲ ਨਾ ਜੀ ਤੁਹਾਡਾ ਪਰਿਵਾਰ ਵੀ ਔਰ ਤੁਹਾਡੇ ਬੱਚੇ ਵੀ, ਤੁਸੀਂ ਇੰਨਾ ਫਰਕ ਦੇਖੋਗੇ ਵੀ ਤੁਹਾਨੂੰ ਆਪ ਨਜ਼ਰ ਆਊਗਾ। ਮੈਂ ਉਹਦਾ ਇੱਕ ਉਦਾਹਰਣ ਤੁਹਾਨੂੰ ਦਿੰਦੀ ਹਾਂ। ਮੇਰੀ ਜਿਹੜੇ ਦਾਦੀ ਜੀ ਸੀ ਨਾ ਸਾਡੇ, ਮੇਰੇ ਮੰਮੀ ਹੁਣੀ ਤਿੰਨ ਦਰਾਣੀਆਂ ਜਠਾਣੀਆਂ ਸੀ, ਤਿੰਨੋਂ ਹਮੇਸ਼ਾ ਇਕੱਠੀਆਂ ਰਹੀਆਂ ਆ। 32 ਸਾਲ ਸਾਡੇ ਘਰ 'ਚ ਮਤਲਬ ਇੱਕੋ ਥਾਂ ਰੋਟੀ ਪੱਕੀ ਆ। ਜਦੋਂ ਅੱਗੇ ਬੱਚਿਆਂ ਦੇ ਵਿਆਹ ਹੋ ਗਏ, ਸਾਰਿਆਂ ਦੇ ਸਾਰਿਆਂ ਕੋਲ ਬੱਚੇ ਹੋ ਗਏ, ਫਿਰ ਮੇਰੀ ਦਾਦੀ ਮਾਂ ਨੇ ਸਾਰਿਆਂ ਨੂੰ ਲੈਦੇ ਲੈਦੇ ਕੀਤਾ। ਉਸ ਤੋਂ ਪਹਿਲਾਂ ਸਾਰੇ ਇੱਕੇ ਘਰ ਵਿੱਚ ਰਹਿੰਦੇ ਸੀ ਅਤੇ ਉਹ ਕਿਵੇਂ ਰਹਿੰਦੇ ਸੀ, ਅੱਜ ਵੀ ਰਹਿੰਦੇ ਆ। ਅਤੇ ਕਿਵੇਂ? ਸਿਰਫ ਇੱਕੋ ਚੀਜ਼ ਮੇਰੀ ਦਾਦੀ ਅਰਦਾਸ ਵਿੱਚ ਮੰਗਦੀ ਸੀ, ਕਹਿੰਦੀ ਮੇਰੇ ਬੱਚਿਆਂ ਨੂੰ ਪਰਮਾਤਮਾ ਬੁੱਧੀ ਦਿਓ। ਸਾਡੇ ਘਰ ਵਿੱਚ ਅਖੰਡ ਪਾਠ ਹੋਇਆ, ਭਾਈ ਸਾਹਿਬ ਆਏ। ਭਾਈ ਸਾਹਿਬ ਕਹਿੰਦੇ ਕਿ ਬੀਬੀ ਜੀ ਕੀ ਅਰਦਾਸ ਕਰਨੀ ਆ? ਜਿਸ ਦਿਨ ਭੋਗ ਪੈਣਾ ਸੀ ਪੁੱਛਦੇ ਆ ਨਾ ਜੀ ਵੀ ਤੁਸੀਂ ਪਾਠ ਰਖਾਇਆ ਸੀ, ਵੀ ਕਿਹੜੀ ਅਰਦਾਸ ਅਸੀਂ ਕਰਨੀ ਆ ਪਰਿਵਾਰ ਲਈ। ਮੇਰੀ ਦਾਦੀ ਕਹਿੰਦੀ ਭਾਈ ਬਸ ਇਹੀ ਅਰਦਾਸ ਕਰਨੀ ਆ ਕਿ ਮੇਰੇ ਬੱਚੇ ਹੁਣ ਲਹਿਦੇ ਲਹਿਦੇ ਘਰਾਂ 'ਚ ਜਾਣ ਲੱਗੇ ਆ, ਉੱਥੇ ਵੀ ਇਹਨਾਂ ਨੂੰ ਬੁੱਧੀ ਬਖਸ਼ਿਓ। ਕਹਿੰਦੇ ਬੀਬੀ ਅਸੀਂ ਤੇ ਅਰਦਾਸਾਂ 'ਚ ਇੰਨਾ ਕੁਛ ਮੰਗਦੇ ਦੇਖਿਆ, ਤੁਸੀਂ ਬੁੱਧੀ ਦੀ ਦਾਤ ਮੰਗ ਰਹੇ ਹੋ। ਉਹ ਭਾਈ ਸਾਹਿਬ ਕਹਿੰਦੇ ਬੀਬੀ ਜੀ ਮੈਂ ਬਹੁਤ ਹੈਰਾਨ ਹਾਂ, ਸ਼ਾਇਦ ਤਾਂ ਹੀ ਤੁਹਾਡਾ ਪਰਿਵਾਰ ਇਕੱਠਾ ਰਿਹਾ ਅੱਜ ਤੱਕ, ਜੇ ਤੁਸੀਂ ਹਮੇਸ਼ਾ ਆਪਣੇ ਬੱਚਿਆਂ ਦੀ ਬੁੱਧੀ ਦੀ ਅਰਦਾਸ ਮੰਗੀ ਆ, ਆਪਣੇ ਬੱਚਿਆਂ ਲਈ ਇਹ ਅਰਦਾਸ ਕੀਤੀ ਆ। ਫਿਰ ਜੀ ਮੇਰੇ ਇੱਕ ਟੀਚਰ ਸੀ ਮੈਡਮ ਗੁਰਵਿੰਦਰ ਕੌਰ, ਉਹ ਵੀ ਸਾਨੂੰ ਇੱਕ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ ਮੈਂ ਜਦੋਂ ਵੀ ਰੋਟੀ ਬਣਾਉਂਦੀ ਹਾਂ ਨਾ, ਜਾਂ ਮੈਂ ਆਪਣੇ ਬੱਚਿਆਂ ਲਈ ਕੋਈ ਵੀ ਕੰਮ ਕਰਦੀ, ਕੁਛ ਵੀ ਬਣਾਉਂਦੀ ਉਹਨਾਂ ਲਈ, ਮੈਂ ਹਮੇਸ਼ਾ ਇੱਕ ਅਰਦਾਸ ਕਰਦੀ ਹਾਂ, ਸੱਚੇ ਪਾਤਸ਼ਾਹ ਮੇਰੇ ਬੱਚਿਆਂ ਨੂੰ ਬੁੱਧੀ ਔਰ ਵਿੱਦਿਆ ਦਾ ਗਿਆਨ ਬਖਸ਼ਿਓ, ਬਾਕੀ ਸਾਰੀਆਂ ਚੀਜ਼ਾਂ ਮੋਲ ਮਿਲ ਜਾਣੀਆਂ। ਸ਼ਾਇਦ ਇਸੀ ਕਰਕੇ ਉਹਨਾਂ ਦੇ ਬੱਚੇ ਇੰਨੇ ਕਾਬਿਲ ਆ। ਮੈਨੂੰ ਇਹ ਚੀਜ਼ ਜਦ ਰਿਅਲਾਈਜ਼ ਹੋਈ ਨਾ, ਫਿਰ ਮੈਂ ਵੀ ਹੁਣ ਇਹੀ ਕੰਮ ਕਰਦੀ ਹਾਂ ਆਪਣੇ ਘਰ ਲਈ, ਪਰਿਵਾਰ ਲਈ, ਖਾਸ ਤੌਰ 'ਤੇ ਆਪਣੇ ਬੱਚਿਆਂ ਲਈ। ਇੱਕੋ ਗੱਲ ਮੰਗੋ ਕਿ ਸੱਚੇ ਪਾਤਸ਼ਾਹ ਸਾਡੇ ਬੱਚਿਆਂ ਨੂੰ ਬੁੱਧੀ ਔਰ ਵਿੱਦਿਆ ਦਾ ਦਾਨ ਦਿਓ, ਬੁੱਧੀ ਬਖਸ਼ੋ ਜੋ ਤੁਹਾਡੇ ਦਿੱਤੇ ਰਸਤੇ 'ਤੇ ਚੱਲ ਸਕਣ, ਤੁਹਾਡੇ ਚਰਨਾਂ ਨਾਲ ਜੁੜੇ ਰਹਿਣ। ਸਾਡਾ ਸਾਰਾ ਪਰਿਵਾਰ ਗੁਰਸਿੱਖ ਆ, ਸਿਰਫ ਇੱਕ ਮੇਰੀ ਦਾਦੀ ਦੀ ਅਰਦਾਸ ਕਰਕੇ। ਉਹਨੇ ਹਮੇਸ਼ਾ ਸਾਡੀ ਬੁੱਧੀ ਦੀ ਅਰਦਾਸ ਕਰਵਾਈ ਆ ਕਿ ਮੇਰੇ ਬੱਚਿਆਂ ਨੂੰ ਬੁੱਧੀ ਵਿੱਦਿਆ ਬਖਸ਼ਿਓ।
ਇਸ ਲਈ ਸੰਗਤ ਜੀ, ਆਪਣੇ ਬੱਚਿਆਂ ਲਈ, ਆਪਣੇ ਘਰ ਪਰਿਵਾਰ ਲਈ ਬੁੱਧੀ ਦੀ ਦਾਤ ਜ਼ਰੂਰ ਮੰਗਿਆ ਕਰੋ। ਬਾਕੀ ਸਭ ਕੁਝ ਮਿਲ ਜਾਣਾ, ਪਰ ਬੁੱਧੀ ਔਰ ਵਿੱਦਿਆ ਸਿਰਫ ਉਹ ਸੱਚੇ ਪਾਤਸ਼ਾਹ ਨੇ ਬਖਸ਼ਣੀ ਆ। ਇਸ ਲਈ ਅਰਦਾਸ ਇਹੀ ਕਰਿਆ ਕਰੋ, ਜਦੋਂ ਤੁਸੀਂ ਰੋਟੀ ਬਣਾਉਂਦੇ ਹੋ, ਕੁਛ ਵੀ ਕਰਦੇ ਹੋ, ਚਾਹ ਬਣਾਉਂਦੇ ਹੋ, ਬੱਚਿਆਂ ਲਈ ਦੁੱਧ ਬਣਾਉਂਦੇ ਹੋ, ਘਰ ਪਰਿਵਾਰ ਲਈ ਬਣਾਉਂਦੇ ਹੋ, ਹਮੇਸ਼ਾ ਇਹੀ ਮੰਗਿਆ ਕਰੋ ਕਿ ਸੱਚੇ ਪਾਤਸ਼ਾਹ, ਜਿਹੜਾ ਵੀ ਜੀ ਇਸ ਚਾਹ ਨੂੰ ਛਕੇ, ਪ੍ਰਸ਼ਾਦੇ ਨੂੰ ਛਕੇ, ਉਹਦੇ ਅੰਦਰ ਬੁੱਧੀ ਦਾ ਦਾਨ ਜ਼ਰੂਰ ਬਖਸ਼ਿਓ।